ਮਾਨਯੋਗ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਸ਼੍ਰੀ ਦਰਪਣ ਆਹਲੂਵਾਲੀਆ ਜੀ ਅਤੇ ਡੀਐਸਪੀ Samrala ਸਰਦਾਰ ਤਰਲੋਚਨ ਸਿੰਘ ਜੀ ਦੀ ਅਗਵਾਈ ਵਿੱਚ ਪਿਛਲੇ ਬੀਤੇ ਦਿਨਾਂ ਵਿੱਚ ਅਸੀਂ ਕੁੱਲ 22 ਦੋਸ਼ੀਆਂ ਨੂੰ Roundup ਕੀਤਾ ਗਿਆ, ਜਿਨ੍ਹਾਂ ਤੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਮੁਕੱਦਮੇ ਕੀਤੇ ਗਏ ਆ।
ਤੇ ਕੀ ਕੀ ਇਹਦੇ 'ਚ ਜਿਹੜੇ ਬਰਾਮਦਗੀ ਕੀਤੀ ਗਈ ਹੈ, ਕਿਹੜੇ ਕਿਹੜੇ ਮੁਕੱਦਮੇ ਦਰਜ?
ਜਿਵੇਂ ਕਿ ਅਸੀਂ ਆਰਮਜ਼ ਐਕਟ ਦਾ ਮੁਕੱਦਮਾ ਦਰਜ ਕੀਤਾ ਜੀ ਇੱਕ, ਉਹ ਤੋਂ ਬਾਅਦ ਅਸੀਂ ਤਿੰਨ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਕੀਤੇ ਗਏ ਆ ਤੇ ਦੋ ਐਕਸਾਈਜ਼ ਦੇ ਤੇ ਦੋ ਚੋਰੀ ਦੇ ਮੁਕੱਦਮੇ ਦਰਜ ਕੀਤੇ ਗਏ ਆ। ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਸੱਤ ਕੀਤੇ ਗਏ ਆ ਜੀ ਇਹਦੇ ਨਾਲ ਨਾਲ।
ਇਹ ਬਰਾਮਦਗੀ ਵਗੈਰਾ ਵੀ ਕੀਤੀ ਗਈ ਹੈ?
ਹਾਂਜੀ, ਉਹ ਸਾਰੀ ਮੈਂ ਦੱਸਿਆ ਹੈ ਵੀ ਐਨਡੀਪੀਐਸ ਐਕਟ ਦੇ ਵਿੱਚ ਵੱਖ-ਵੱਖ ਗ੍ਰਾਮ ਮੁਕੱਦਮੇ ਬਰਾਮਦਗੀ ਕੀਤੀ ਗਈ ਉਹਦੇ ਵਿੱਚ ਜੀ।
ਆਰਮਜ਼ ਐਕਟ ਦੇ ਅਧੀਨ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ, ਉਹਨਾਂ ਦਾ ਕੋਈ ਗੈਂਗਸਟਰਾਂ ਨਾਲ ਵੀ ਸੰਬੰਧ ਨੇ ਜਿਹੜੇ ਫੜੇ ਗਏ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਤਫਤੀਸ਼ ਚੱਲਦੀ ਪਈ ਹੈ ਹਜੇ। ਹਜੇ ਰਿਮਾਂਡ ਲਿਆ ਜੀ ਉਹਨਾਂ ਦਾ, ਉਹ ਤਫਤੀਸ਼ ਚੱਲਦੀ ਪਈ ਹੈ। ਉਹ ਅੱਗੇ ਜਿਵੇਂ ਵੀ ਹੋਊਗੀ ਗੱਲਬਾਤ, ਉਹ ਤੁਹਾਡੇ ਨੌਲੇਜ ਲਿਆਂਦੀ ਜਾਊ।
ਕਿੰਨੇ ਬੰਦੇ ਨੇ ਇਹ Roundup ਕੀਤੇ ਟੋਟਲ?
ਅਸੀਂ ਕੁੱਲ 22 ਬੰਦੇ 2 ਦਿਨਾਂ ਦੇ ਵਿੱਚ Roundup ਕੀਤੇ ਗਏ ਸੀ।
ਔਰ ਇਹਨਾਂ ਤੋਂ ਪਹਿਲਾਂ ਹੋਰ ਕਿੰਨੇ ਕਿੰਨੇ ਮੁਕੱਦਮੇ ਦਰਜ ਨੇ? ਕੀ ਇਹਨਾਂ ਦਾ ਰਿਕਾਰਡ ਹੈਗਾ, ਅਪਰਾਧਿਕ ਰਿਕਾਰਡ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜੀ ਤੇ ਇਹਨਾਂ ਦੇ ਤਿੰਨ ਤੋਂ ਚਾਰ ਪੰਜ ਐਵੇਂ ਮੁਕੱਦਮੇ ਦਰਜ ਹੈਗੇ ਨੇ ਜੀ ਸਾਰਿਆਂ ਤੇ ਲਗਭਗ।
ਤੇ ਜਿਹੜੀ ਨਸ਼ੇ ਦੀ ਖੇਪ ਆ, ਉਹ ਕਿੰਨੀ ਕੁ ਤੁਹਾਡੇ ਤੋਂ ਬਰਾਮਦ ਕੀਤੀ ਗਈ?
ਦੇਖੋ ਜੀ, ਵੱਖ-ਵੱਖ ਕੁਆਂਟੀਟੀ ਦੇ ਵਿੱਚ ਇੱਕ ਤੋਂ 10 ਗ੍ਰਾਮ ਹੋਈ ਸੀਗੀ, ਇੱਕ ਦੇ ਕੋਲੋਂ 8 ਗ੍ਰਾਮ ਹੋਈ ਆ, ਇੱਕ 4 ਗ੍ਰਾਮ ਦੀ ਰਿਕਵਰੀ ਹੋਈ ਹੈ ਜੀ। ਇਹ ਵੱਖ-ਵੱਖ ਦੇ ਹੈਗੀਆਂ ਜੀ, ਜਿਵੇਂ ਐਕਸਾਈਜ਼ ਦੇ ਵਿੱਚ ਸੀਗੀਆਂ ਜੀ, ਇੱਕ ਦੇ ਕੋਲੋਂ ਦੋ ਪੇਟੀਆਂ ਜਾਂ ਇੱਕ ਪੇਟੀ, ਇਦਾਂ ਦਾ ਅੱਡ-ਅੱਡ ਹੋਈਆਂ ਜੀ।
ਐਨਡੀਪੀਐਸ ਐਕਟ ਦੇ ਅਧੀਨ ਜਿਹੜੇ ਮੁਕੱਦਮੇ ਦਰਜ, ਕੋਈ ਆਪ ਪੀਣ ਦੇ ਵੀ ਆਦੀ ਨੇ ਜਾਂ ਅੱਗੇ ਨਸ਼ਾ ਵੇਚਦੇ ਵੀ ਨੇ?
ਸਰ, ਉਹ ਆਪ ਵੀ ਪੀਂਦੇ ਨੇ ਤੇ ਅੱਗੇ ਵੇਚਦੇ ਵੀ ਹੈਗੇ ਨੇ ਜੀ।
ਤੇ ਅੱਗੇ ਇਹਨਾਂ ਤੋਂ ਅੱਗੇ ਹੋਰ ਵੀ ਅੱਗੇ ਪੁੱਛਗਿੱਛ ਜਾਰੀ ਹੈ?
ਹਾਂਜੀ, ਰਿਮਾਂਡ ਲਿਆ ਹੋਇਆ ਜੀ, ਉਹ ਤੋਂ ਜੋ ਵੀ ਪੁੱਛਗਿੱਛ ਅੱਗੇ ਆਊਗੀ, ਉਹ ਤੁਹਾਡੇ ਮਾਧਿਅਮ ਰਾਹੀਂ ਅਮਲ ਚ ਲਿਆ ਦਾਂਗੇ। ਮਾਨਯੋਗ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਸ਼੍ਰੀ ਦਰਪਣ ਆਹਲੂਵਾਲੀਆ ਜੀ ਅਤੇ ਡੀਐਸਪੀ Samrala ਸਰਦਾਰ ਤਰਲੋਚਨ ਸਿੰਘ ਜੀ ਦੀ ਅਗਵਾਈ ਵਿੱਚ ਪਿਛਲੇ ਬੀਤੇ ਦਿਨਾਂ ਵਿੱਚ ਅਸੀਂ ਕੁੱਲ 22 ਦੋਸ਼ੀਆਂ ਨੂੰ Roundup ਕੀਤਾ ਗਿਆ, ਜਿਨ੍ਹਾਂ ਤੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਮੁਕੱਦਮੇ ਕੀਤੇ ਗਏ ਆ।
ਤੇ ਕੀ ਕੀ ਇਹਦੇ ਚ ਜਿਹੜੇ ਬਰਾਮਦਗੀ ਕੀਤੀ ਗਈ ਹੈ, ਕਿਹੜੇ ਕਿਹੜੇ ਮੁਕੱਦਮੇ ਦਰਜ?
ਜਿਵੇਂ ਕਿ ਅਸੀਂ ਆਰਮਜ਼ ਐਕਟ ਦਾ ਮੁਕੱਦਮਾ ਦਰਜ ਕੀਤਾ ਜੀ ਇੱਕ, ਉਹ ਤੋਂ ਬਾਅਦ ਅਸੀਂ ਤਿੰਨ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਕੀਤੇ ਗਏ ਆ ਤੇ ਦੋ ਐਕਸਾਈਜ਼ ਦੇ ਤੇ ਦੋ ਚੋਰੀ ਦੇ ਮੁਕੱਦਮੇ ਦਰਜ ਕੀਤੇ ਗਏ ਆ। ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਸੱਤ ਕੀਤੇ ਗਏ ਆ ਜੀ ਇਹਦੇ ਨਾਲ ਨਾਲ।
ਇਹ 'ਚ ਬਰਾਮਦਗੀ ਵਗੈਰਾ ਵੀ ਕੀਤੀ ਗਈ ਹੈ?
ਹਾਂਜੀ, ਉਹ ਸਾਰੀ ਮੈਂ ਦੱਸਿਆ ਹੋਇਆ ਜੀ ਵੀ ਐਨਡੀਪੀਐਸ ਐਕਟ ਦੇ ਵਿੱਚ ਵੱਖ-ਵੱਖ ਗ੍ਰਾਮ ਮੁਕੱਦਮੇ ਬਰਾਮਦਗੀ ਕੀਤੀ ਗਈ ਉਹਦੇ ਵਿੱਚ ਜੀ।
ਆਰਮਜ਼ ਐਕਟ ਦੇ ਅਧੀਨ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ, ਉਹਨਾਂ ਦਾ ਕੋਈ ਗੈਂਗਸਟਰਾਂ ਨਾਲ ਵੀ ਸੰਬੰਧ ਨੇ ਜਿਹੜੇ ਫੜੇ ਗਏ?
ਉਹ ਤਫਤੀਸ਼ ਚੱਲਦੀ ਪਈ ਹੈ ਜੀ, ਉਹ ਤਫਤੀਸ਼ ਚੱਲਦੀ ਪਈ ਹੈ ਹਜੇ। ਹਜੇ ਰਿਮਾਂਡ ਲਿਆ ਜੀ ਉਹਨਾਂ ਦਾ, ਉਹ ਤਫਤੀਸ਼ ਚੱਲਦੀ ਪਈ ਹੈ। ਉਹ ਅੱਗੇ ਜਿਵੇਂ ਵੀ ਹੋਊਗੀ ਗੱਲਬਾਤ, ਉਹ ਤੁਹਾਡੇ ਨੌਲੇਜ ਲਿਆਂਦੀ ਜਾਊ।
ਕਿੰਨੇ ਬੰਦੇ ਨੇ ਇਹ Roundup ਕੀਤੇ ਟੋਟਲ?
ਅਸੀਂ ਕੁੱਲ 22 ਬੰਦੇ 2 ਦਿਨਾਂ ਦੇ ਵਿੱਚ Roundup ਕੀਤੇ ਗਏ ਸੀ।
ਔਰ ਇਹਨਾਂ ਤੋਂ ਫਿਰ ਪਹਿਲਾਂ ਹੋਰ ਕਿੰਨੇ ਕਿੰਨੇ ਮੁਕੱਦਮੇ ਦਰਜ ਨੇ? ਕੀ ਇਹਨਾਂ ਦਾ ਰਿਕਾਰਡ ਹੈਗਾ ਅਪਰਾਧਿਕ ਰਿਕਾਰਡ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜੀ ਤੇ ਇਹਨਾਂ ਦੇ ਤਿੰਨ ਤੋਂ ਚਾਰ ਪੰਜ ਐਵੇਂ ਮੁਕੱਦਮੇ ਦਰਜ ਹੈਗੇ ਨੇ ਜੀ ਸਾਰਿਆਂ ਤੇ ਲਗਭਗ।
ਤੇ ਜਿਹੜੀ ਨਸ਼ੇ ਦੀ ਖੇਪ ਆ, ਉਹ ਕਿੰਨੀ ਕੁ ਤੁਹਾਡੇ ਤੋਂ ਬਰਾਮਦ ਕੀਤੀ ਗਈ?
ਦੇਖੋ ਜੀ, ਵੱਖ-ਵੱਖ ਕੁਆਂਟੀਟੀ ਦੇ ਵਿੱਚ ਇੱਕ ਤੋਂ 10 ਗ੍ਰਾਮ ਹੋਈ ਸੀਗੀ, ਇੱਕ ਦੇ ਕੋਲੋਂ 8 ਗ੍ਰਾਮ ਹੋਈ ਆ, ਇੱਕ 4 ਗ੍ਰਾਮ ਦੀ ਰਿਕਵਰੀ ਹੋਈ ਹੈ ਜੀ। ਇਹ ਵੱਖ-ਵੱਖ ਦੇ ਹੈਗੀਆਂ ਜੀ, ਜਿਵੇਂ ਐਕਸਾਈਜ਼ ਦੇ ਵਿੱਚ ਸੀਗੀਆਂ ਜੀ, ਇੱਕ ਦੇ ਕੋਲੋਂ ਦੋ ਪੇਟੀਆਂ ਜਾਂ ਇੱਕ ਪੇਟੀ, ਇਦਾਂ ਦਾ ਅੱਡ ਅੱਡ ਹੋਈਆਂ ਜੀ।
ਐਨਡੀਪੀਐਸ ਐਕਟ ਦੇ ਅਧੀਨ ਜਿਹੜੇ ਮੁਕੱਦਮੇ ਦਰਜ, ਕਿਉਂਕਿ ਆਪ ਪੀਣ ਦੇ ਵੀ ਆਦੀ ਨੇ ਜਾਂ ਅੱਗੇ ਨਸ਼ਾ ਵੇਚਦੇ ਵੀ ਨੇ?
ਸਰ, ਉਹ ਆਪ ਵੀ ਪੀਂਦੇ ਨੇ ਤੇ ਅੱਗੇ ਵੇਚਦੇ ਵੀ ਹੈਗੇ ਨੇ ਜੀ।
ਤੇ ਅੱਗੇ ਇਹਨਾਂ ਤੋਂ ਅੱਗੇ ਹੋਰ ਵੀ ਅੱਗੇ ਪੁੱਛਗਿੱਛ ਜਾਰੀ?
ਹਾਂਜੀ, ਰਿਮਾਂਡ ਲਿਆ ਹੋਇਆ ਜੀ, ਉਹ ਤੋਂ ਜੋ ਵੀ ਪੁੱਛਗਿੱਛ ਅੱਗੇ ਆਊਗੀ, ਉਹ ਤੁਹਾਡੇ ਮਾਧਿਅਮ ਰਾਹੀਂ ਅਮਲ ਚ ਲਿਆ ਦਾਂਗੇ।